ਕੰਮ ਸਰਕਾਰ ਦੇ ਪੁੱਠੇ,
ਚਿਰਾਂ ਤੋਂ ਸੁੱਤੇ ਲੋਕੀ ਉੱਠੇ।
ਕੰਮ ਸਰਕਾਰ ਦੇ ਪੁੱਠੇ,
ਚਿਰਾਂ ਤੋਂ ਸੁੱਤੇ ਲੋਕੀ ਉੱਠੇ।
ਤਾਨਾਸ਼ਾਹ ਹੁਣ ਪੁੱਠੇ, ਸਦਰਾਂ ਠਾਠਾਂ ਮਾਰਦੀਆਂ।
ਜਵਾਨੀ ਜੜ੍ਹਾਂ ਪੁੱਟਣ ਨੂੰ ਕਾਹਲੀ ਏ ਜੋਧੀ ਸਰਕਾਰ ਦੀਆਂ।
ਜਵਾਨੀ ਜੜ੍ਹਾਂ ਪੁੱਟਣ ਨੂੰ ਕਾਹਲੀ
ਜੋਧੀ ਸਰਕਾਰ ਦੀਆਂ।
Jm seven ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ। ਦੋਸਤੋ, ਸੰਯੁਕਤ ਕਿਸਾਨ ਮੋਰਚੇ ਦੀ ਹੁਕਮਾਂ ਦੇ ਉੱਤੇ ਅੱਜ ਜਿਹੜਾ ਲੰਗੜੋਆ ਬਾਈਪਾਸ ਦੇ ਉੱਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਲੰਗੜੋਆ ਬਾਈਪਾਸ ਦੇ ਉੱਤੇ ਜਿਹੜਾ ਧਰਨਾ ਲੱਗਾ, ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਜਿਹੜੇ ਸਟੇਜ ਚੱਲ ਰਹੀ ਆ ਔਰ ਵੱਖ-ਵੱਖ ਪਿੰਡਾਂ ਤੋਂ, ਸ਼ਹਿਰ ਤੋਂ ਲੋਕ ਜਿਹੜੇ ਆ ਆਪ ਮੁਹਾਰੇ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਆ। ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ ਇਹ ਬੜਾ ਵਧੀਆ ਢੰਗ ਦੇ ਨਾਲ ਚੱਲ ਰਿਹਾ। ਇੱਕ ਪਾਸੇ ਪੰਜਾਬ ਦੇ ਵੱਖ-ਵੱਖ ਬਾਰਡਰਾਂ ਦੇ ਉੱਤੇ, ਦਿੱਲੀ ਦੇ ਵੱਖ-ਵੱਖ ਬਾਰਡਰਾਂ ਦੇ ਉੱਤੇ ਜਿਹੜੇ ਤ- ਕਿਸਾਨਾਂ ਵੱਲੋਂ ਧਰਨਾ ਦਿੱਤਾ ਗਿਆ ਔਰ ਹਰਿਆਣਾ ਦੀ ਪੁਲਿਸ ਵੱਲੋਂ ਆਗੂ ਦੱਸਦੇ ਨੇ ਕਿ ਜਿਹੜੇ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ, ਡਰੋਨ ਰਾਹੀਂ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ ਔਰ ਪਲਾਸਟਿਕ ਦੀਆਂ ਗੋਲੀਆਂ ਦੇ ਨਾਲ ਜਿਹੜੀਆਂ ਸਿੱਧੀਆਂ ਦੱਸਦੇ ਆ ਚਲਾਈਆਂ ਜਾ ਰਹੀਆਂ, ਜਿਹਦੇ ਨਾਲ ਕਿਸਾਨ ਆਗੂ ਕਾਫੀ ਹੱਦ ਤੱਕ ਕਿਸਾਨ ਵਰਕਰ ਉਹ ਜ਼ਖਮੀ ਵੀ ਹੋਏ ਆ, ਹਸਪਤਾਲਾਂ ਦੇ ਵਿੱਚ ਉਹ ਦਾਖਲ ਨੇ। ਔਰ ਫਿਰ ਵੀ ਜਿਹੜੇ ਕਿਸਾਨ ਹੈਗੇ ਆ ਉਹ ਸਿਰੜ ਦੇ ਨਾਲ ਉਹਨਾਂ ਬਾਰਡਰਾਂ ਤੇ ਡਟੇ ਹੋਏ ਆ, ਉਹ ਲੜਾਈ ਜਿਹੜੀ ਆ ਉਹ ਲੜ ਰਹੇ ਆ ਔਰ ਬਾਰਡਰਾਂ ਨੂੰ ਪਾਰ ਕਰਨ ਦੇ ਲਈ ਉਹਨਾਂ ਨੇ ਯੋਜਨਾਵਾਂ ਲਿਖੀਆਂ। ਇਹਦੇ ਬਾਰੇ ਅਸੀਂ ਜਿਹੜੇ ਵੱਖ-ਵੱਖ ਆਗੂ ਆ, ਇਧਰੋਂ ਦਿੱਲੀ ਨੂੰ ਕੁਛ ਰਵਾਨਾ ਹੋਣ ਲੱਗੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਾਂ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਆ, ਉਹਨਾਂ ਕੋਲੋਂ ਜਾਣਕਾਰੀ ਲਵਾਂਗੇ ਕਿ ਉੱਥੋਂ ਦੇ ਕੀ ਹਾਲਾਤ ਆ ਤੇ ਇੱਥੇ ਕੀ ਹਾਲਾਤ ਆ ਔਰ ਕੀ ਕਿਹਨਾਂ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਉਹ ਧਰਨਾ ਦਿੱਤਾ ਜਾ ਰਿਹਾ। ਆਓ ਜਾਣਦੇ ਆ ਵੱਖ-ਵੱਖ ਆਗੂਆਂ ਦੇ ਪਾਸੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਜੋ ਕਿਸਾਨ ਭਰਾਵਾਂ ਦੀ ਕਿਸ- ਸਾਰਿਆਂ ਦੀ ਮੰਗ ਆ ਕਿ ਐਮਐਸਪੀ ਦੇ ਨੂੰ ਲੈ ਕੇ, ਤੇ ਜਿਹੜਾ ਉਹਨਾਂ ਨੇ ਮੋਰਚਾ ਲਾਇਆ, ਦਿੱਲੀ ਨੂੰ ਜਾ ਰਹੇ ਸੀ, ਅੱਜ ਹਾਲਾਤ ਹੋ ਰਹੇ ਆ ਜਿਵੇਂ ਪੰਜਾਬ ਦੇ ਕਿਸਾਨ ਇਸ ਦੇਸ਼ ਦੇ ਵਾਸੀ ਨਾ ਹੋਣ ਔਰ ਉਹਨਾਂ ਤੇ ਜਿਸ ਤਰੀਕੇ ਦੇ ਨਾਲ ਅੱਥਰੂ ਗੈਸ, ਬੰਬ, ਗੋਲੀਆਂ ਚਲਾਈਆਂ ਜਾ ਰਹੀਆਂ ਹਨ, ਬਹੁਤ ਹੀ ਨਿੰਦਣਯੋਗ ਆ। ਖਾਸ ਕਰਕੇ ਇਹ ਇਸ ਤੋਂ ਵੀ ਘਟੀਆ ਗੱਲ ਹੈ ਕਿ ਹਰਿਆਣਾ ਪੁਲਿਸ ਪੰਜਾਬ ਦੀ ਸਰਹੱਦ ਵਿੱਚ ਆ ਕੇ ਔਰ ਸਾਡੇ ਹੀ ਕਿਸਾਨਾਂ ਦੇ ਉੱਪਰ ਗੋਲੀਆਂ ਚਲਾ ਰਹੀ ਹੈ ਔਰ ਲਾਠੀ ਚਾਰਜ ਕਰ ਰਹੀ ਹੈ ਤੇ ਅੱਥਰੂ ਗੈਸ ਸੱਟ ਰਹੀ ਹੈ। ਮੈਂ ਇਹਦੀ ਭਰਪੂਰ ਨਿੰਦਾ ਕਰਦਾ ਹਾਂ ਔਰ ਆਪਣੇ ਕਿਸਾਨ ਮਜ਼ਦੂਰ ਭਰਾਵਾਂ ਦੇ ਹੱਕ ਵਿੱਚ ਅਸੀਂ ਹਰ ਤਰੀਕੇ ਨਾਲ ਖੜੇ ਆ ਔਰ ਅਸੀਂ ਅਰਦਾਸ ਕਰਦੇ ਪ੍ਰਮਾਤਮਾ ਅੱਗੇ ਕਿ ਸਾਡੇ ਕਿਸਾਨ ਵੀਰ ਇਸ ਵਿੱਚ ਕਾਮਯਾਬ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਮੈਂ ਕੁਲਵਿੰਦਰ ਸਿੰਘ ਵੜੈਚ, ਸੂਬਾ ਪ੍ਰਧਾਨ, Indian Federation of Trade Union.
ਅੱਜ ਦਾ ਜਿਹੜਾ ਇਹ ਭਾਰਤ ਬੰਦ ਦਾ ਸੱਦਾ, ਇਹ ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨਾਂ ਵੱਲੋਂ ਸਾਂਝੇ ਤੌਰ ਤੇ ਦਿੱਤਾ ਗਿਆ। ਇਸ ਸੱਦੇ ਦਾ ਮੁੱਖ ਮਕਸਦ ਮੋਦੀ ਸਰਕਾਰ ਸਾਰੇ ਅਦਾਰਿਆਂ ਨੂੰ ਕਾਰਪੋਰੇਟ ਘਰਾਣਿਆਂ ਨੂੰ ਦੇ ਰਹੀ ਆ। ਖੇਤੀ ਨੂੰ ਕਾਰਪੋਰੇਟ ਘਰਾਣਿਆਂ ਦੇ ਦੇਣ ਲਈ ਉਹਨਾਂ ਨੇ ਤਿੰਨ ਕਾਨੂੰਨ ਬਣਾਏ, ਜਿਹਦੇ ਖਿਲਾਫ ਇੱਕ ਕਿਸਾਨ ਅੰਦੋਲਨ ਹੋਇਆ। ਇਹਦੇ ਇੰਡਸਟਰੀ ਹੈ ਜਿਹੜੀ ਸਾਡੀ ਦੋ ਸੌ ਸਤਾਹਠ ਤੋਂ ਉੱਪਰ ਪਬਲਿਕ ਸੈਕਟਰ ਦੀ ਇੰਡਸਟਰੀ ਆ, ਜਿਹਨੂੰ ਪ੍ਰਾਈਵੇਟ ਖੇਤਰ ਨੂੰ ਦਿੱਤਾ ਜਾ ਰਿਹਾ। ਸਾਡੇ ਪਰਚੂਨ ਬਾਜ਼ਾਰ ਦੇ ਵਿੱਚ ਆਨਲਾਈਨ ਸ਼ਾਪਿੰਗ, ਵੱਡੇ ਵੱਡੇ ਮਾਲਸ, ਕਾਰਪੋਰੇਟ ਦਾ ਦਾਖਲਾ ਬੜੇ ਧੜੱਲੇ ਦੇ ਨਾਲ ਜਿਹੜਾ ਉਹ ਜਾਰੀ ਆ। ਸੋ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਇੱਕ ਸਾਂਝਾ ਮੋਰਚਾ ਜਿਹੜਾ ਦੇਸ਼ ਦੇ ਵਿੱਚ ਬਣਿਆ। ਅਸੀਂ ਇਹ ਸਮਝਦੇ ਹਾਂ ਕਿ ਜਿੱਡਾ ਵੱਡਾ ਮੋਦੀ ਸਰਕਾਰ ਦਾ ਹੱਲਾ ਕਿ ਮੋਦੀ ਸਰਕਾਰ ਨੇ ਸਾਡੇ ਜਿਹੜੇ ਡੈਮੋਕ੍ਰੈਟਿਕ ਅਦਾਰੇ ਸੀ, ਉਹਨਾਂ ਨੂੰ ਵੀ ਇੱਕ ਇੱਕ ਕਰਕੇ ਉਹਨਾਂ ਦੇ ਵਿੱਚ ਆਪਣੇ ਬੰਦੇ ਫਿੱਟ ਕੀਤੇ, ਉਹਨਾਂ ਦੇ ਵਿੱਚ ਜਿਹੜੀ ਜਮਹੂਰੀਅਤ ਸੀ ਉਹਨੂੰ ਖਤਮ ਕੀਤਾ। ਈਵਨ ਜਿਹੜਾ ਇਲੈਕਸ਼ਨ ਵਰਗਾ ਅਦਾਰਾ ਹੈ, ਉਹਦੇ 'ਚ ਵੀ ਸੁਪਰੀਮ ਕੋਰਟ ਦੀ ਪਰਵਾਹ ਕੀਤੇ ਬਗੈਰ ਆਪਣੇ ਹੱਕ ਦਾ ਇਲੈਕਸ਼ਨ ਚੀਫ ਜਿਹੜਾ ਉਹ ਲਾਇਆ ਤੇ ਜਿਹੜੀ ਆਪੋਜੀਸ਼ਨ ਹੈ ਉਹਨੂੰ ਖਤਮ ਕੀਤਾ ਜਾ ਰਿਹਾ। ਫੈਡਰਲਿਜ਼ਮ ਹੈ ਜਿਹੜਾ ਦੇਸ਼ ਦੇ ਵਿੱਚ ਥੋੜਾ ਬਹੁਤ ਬਚਿਆ ਹੋਇਆ, ਉਹਨੂੰ ਜਿਹੜਾ ਖਤਮ ਕੀਤਾ ਜਾ ਰਿਹਾ। ਸੂਬਿਆਂ ਦੇ ਅਧਿਕਾਰ ਹੈ ਜਿਹੜੇ ਉਹ ਖਤਮ ਕੀਤੇ ਜਾ ਰਹੇ ਆ। ਜੀਐਸਟੀ ਲਾ ਕੇ ਸਾਰਾ ਫਾਈਨਾਂਸ ਆਪਣੇ ਕੋਲ ਇਕੱਠਾ ਕੀਤਾ ਜਾ ਰਿਹਾ। ਈਡੀ ਰਾਹੀਂ ਵਿਰੋਧੀਆਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਘੱਟ ਗਿਣਤੀਆਂ ਦੇ ਖਿਲਾਫ ਇੱਕ ਮਾਹੌਲ ਹੈ ਜਿਹੜਾ ਉਹ ਸਿਰਜਿਆ ਜਾ ਰਿਹਾ। ਇਹ ਸਾਰੇ ਦੇਸ਼ ਨੂੰ ਇੱਕ ਤਬਾਹੀ ਵਾਲੇ ਪਾਸੇ ਲਿਜਾਣ ਦੀ ਨਿਸ਼ਾਨੀ ਹੈ ਔਰ ਅਸੀਂ ਇਹ ਸਮਝਦੇ ਹਾਂ ਕਿ ਇਹਦਾ ਮੁਕਾਬਲਾ ਸਾਰੇ ਮਜ਼ਦੂਰ, ਕਿਸਾਨ, ਮੁਲਾਜ਼ਮ, ਦੁਕਾਨਦਾਰ, ਜੇ ਇਹਨਾਂ ਦਾ ਕੋਈ ਗੱਠਜੋੜ, ਇਹਨਾਂ ਦਾ ਕੋਈ ਫਰੰਟ ਬਣਦਾ ਹੈ, ਤਾਂ ਉਹ ਇਹਨਾਂ ਦਾ ਮੁਕਾਬਲਾ ਕਰ ਸਕਦੇ ਆ, ਨਹੀਂ ਤਾਂ ਕੋਈ ਰਸਤਾ ਜਿਹੜਾ ਬਚਿਆ ਨਹੀਂ ਹੈ ਇਸ ਜਮਹੂਰੀਅਤ ਨੂੰ ਵੀ ਬਚਾਉਣ ਦੇ ਲਈ। ਸੋ ਉਹਦੇ ਲਈ ਇਹ ਸ਼ੁਰੂਆਤ ਹੈ ਭਾਰਤ ਬੰਦ, ਔਰ ਇਹਨੇ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਰੂਪ ਜਿਹੜਾ ਅੰਦੋਲਨ ਨੇ ਇਸ ਦੇਸ਼ ਦੇ ਵਿੱਚ ਲੈਣਾ, ਕਿਉਂਕਿ ਬੇਰੁਜ਼ਗਾਰੀ, ਭੁੱਖਮਰੀ, ਗਰੀਬੀ ਉਹਦੇ ਵਿੱਚ ਲਗਾਤਾਰ ਜਿਹੜਾ ਉਹ ਵਾਧਾ ਹੁੰਦਾ ਜਾ ਰਿਹਾ ਔਰ ਉਹ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹਨਾਂ ਦਾ ਮੂੰਹ ਬਣੇਗਾ ਇਹ ਮੋਰਚਾ, ਔਰ ਮੋਦੀ ਸਰਕਾਰ ਦੇ ਫਾਸਿਜ਼ਮ ਨੂੰ, ਉਹਦੇ ਡੰਡੇ ਦੇ ਰਾਜ ਨੂੰ ਇੱਕ ਚੁਣੌਤੀ ਪੇਸ਼ ਕਰੇਗਾ।
ਧੰਨਵਾਦ ਜੀ ਪ੍ਰੈਸ ਦਾ। ਤੇ ਆਪਾਂ ਅੱਜ ਇੱਥੇ
ਸੰਯੁਕਤ ਮੋਰਚੇ ਦੇ ਹੁਕਮ ਤੇ ਤੇ ਨਾਲ ਜਿਹੜੀਆਂ ਆ ਮੁਲਾਜ਼ਮ ਜਥੇਬੰਦੀਆਂ ਤੇ ਖੇਤ ਮਜ਼ਦੂਰ, ਪੇਂਡੂ ਮਜ਼ਦੂਰ, ਸਾਰੇ ਫੈਕਟਰੀਆਂ ਵਾਲੇ ਲੋਕ, ਸੈਂਕੜਿਆਂ ਦੀ ਗਿਣਤੀ ਜਿਹੜੀਆਂ ਜਥੇਬੰਦੀਆਂ ਆ, ਅੱਜ ਉਹ ਸਾਰੇ ਭਾਰਤ ਬੰਦ ਦੇ ਵਿੱਚ ਸਹਿਯੋਗ ਕਰ ਰਹੀਆਂ ਆ। ਉਸੇ ਹੁਕਮ ਦੇ ਤਹਿਤ ਆਪਾਂ ਇੱਥੇ ਲੰਗੜੋਆ ਬਾਈਪਾਸ ਤੇ ਬੈਠੇ ਆ ਤੇ ਇੱਥੇ ਸਾਰੀਆਂ ਜਥੇਬੰਦੀਆਂ ਲਗਭਗ ਸਾਡੇ ਕੋਲ ਹਾਜ਼ਰ ਹੋ ਗਈਆਂ ਆ ਤੇ ਸਾਰੇ ਡਟ ਕੇ ਜਿਹੜੇ ਇੱਥੇ ਬੈਠੇ ਆ। ਔਰ ਅਸੀਂ ਨਾਲ ਦੀ ਨਾਲ ਦੱਸ ਦੇਣਾ ਚਾਹੁੰਦੇ ਆ ਕਿੱਥੇ ਸਾਡੀਆਂ ਜਥੇਬੰਦੀਆਂ ਦੀਆਂ ਮੰਗਾਂ ਆ, ਉਹਨਾਂ ਦੇ ਨਾਲ ਇੱਕ ਮੰਗ ਹੋਰ ਜੁੜ ਗਈ ਆ। ਸਾਡੇ ਸਾਥੀ ਜਿਹੜੇ ਆ, ਉਹ ਚਾਹੇ ਸਾਡੇ ਨਾਲ ਉਹਨਾਂ ਦੀ ਸਹਿਮਤੀ ਨਾ ਵੀ ਹੋਵੇ, ਉਹ ਇਕੱਲੇ ਗਏ ਆ, ਪਰ ਜੋ ਹਰਿਆਣੇ ਦੇ ਬਾਰਡਰ ਤੇ ਉਹਨਾਂ ਤੇ ਤਸ਼ੱਦਦ ਹੋਇਆ ਆ, ਮੈਨੂੰ ਲੱਗਦਾ ਵੀ ਇਦਾਂ ਦੀ ਮਿਸਾਲ ਕੋਈ ਹੋਣੀ ਨਹੀਂ। ਅਸੀਂ ਪਿਛਲੇ ਦਿਨਾਂ 'ਚ ਮੁਜ਼ਾਹਰਾ ਕੀਤਾ ਤਾਂ ਬਈ ਇਜ਼ਰਾਈਲ ਜਿਹੜੀਆਂ ਫੌਜਾਂ ਕੱਢੇ ਗਾਜ਼ਾ ਪੱਟੀ 'ਚੋਂ, ਇੱਥੇ ਸਾਡੇ ਦੇਸ਼ ਦੇ ਵਿੱਚ ਆਪਣੇ ਦੇਸ਼ ਦੀ ਰਾਜਧਾਨੀ ਜਾ ਰਹੇ ਲੋਕਾਂ ਦੇ ਉੱਤੇ ਉਸੇ ਤਰਜ਼ ਤੇ ਜਿਹੜੇ ਆ ਉਹ ਡਰੋਨਾਂ ਦੇ ਨਾਲ ਉਹ ਬੰਬ ਜਿਹੜੇ ਉਹਨਾਂ ਦੇ ਸੁੱਟੇ ਗਏ ਆ, ਸੌ ਬੰਦਾ ਜ਼ਖਮੀ ਆ। ਅਸੀਂ ਉਹਦੀ ਨਿਖੇਧੀ ਕਰਦੇ ਆ ਤੇ ਅੱਜ ਦਾ ਮੋਰਚਾ ਉਹਦੀ ਹਮਾਇਤ 'ਚ ਹੈ ਤੇ ਅਗਲਾ ਪ੍ਰੋਗਰਾਮ ਜਿਹੜਾ ਅਠਾਰਾਂ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਹੋਊਗੀ, ਉਹਦੇ ਵਿੱਚ ਦਿੱਤਾ ਜਾਊਗਾ। ਅੱਜ ਅਸੀਂ ਆਪਣੀਆਂ ਜੋ ਸਾਡੀਆਂ ਪਿਛਲੀਆਂ ਜਿਹੜੀਆਂ ਮੰਗਾਂ ਰਹਿੰਦੀਆਂ ਆ, ਉਹ ਚਾਹੇ ਲੇਬਰ ਦੇ ਲੇਬਰ ਕੋਡ ਜਿਹੜੇ ਉਹ ਸਾਰੇ ਚੱਕ ਦਿੱਤੇ, ਚਾਲੀ ਕੋਡ ਉਡਾ ਕੇ ਚਾਰ ਕੋਡ ਰਹਿਣ ਦਿੱਤੇ ਆ ਤੇ ਲੇਬਰ ਦੀ ਦਿਹਾੜੀ ਜਿਹੜੀ ਆ ਉਹ ਵਧਾ ਕੇ ਅੱਠ ਘੰਟੇ ਤੋਂ ਬਾਰਾਂ ਘੰਟੇ ਕਰੀ ਆ। ਤੇ ਸਾਡੀਆਂ ਜਿਹੜੀਆਂ ਮੰਗਾਂ ਮੋਦੀ ਨਾਲ ਸੰਬੰਧਿਤ ਐਮਐਸਪੀ ਦੀ ਮੰਗ ਹੈ, ਸਾਡੇ ਸ਼ਹੀਦਾਂ ਨੂੰ ਦਰਜਾ ਦੇਣ ਦੀ ਮੰਗ ਹੈ, ਜਿਹੜੇ ਸ਼ਹੀਦਾਂ ਨੂੰ ਮੁਆਵਜ਼ੇ ਦੇਣੇ ਉਹ ਮੰਗ ਹੈ, ਜਿੰਨੇ ਸਾਡੇ ਦੇ ਸੰਗੀਨ ਧਾਰਾਵਾਂ ਲਾ ਕੇ ਲਗਭਗ ਤਿੰਨ ਹਜ਼ਾਰ ਕਿਸਾਨਾਂ ਦੇ ਪਰਚਾ ਉਹਦੀ ਸਮਨਿੰਗ ਹੋ ਰਹੀ ਆ, ਉਹ ਖਤਮ ਨਹੀਂ ਕਰ ਰਹੇ। ਤੇ ਨਾਲ ਦੀ ਨਾਲ ਬੁਢਾਪਾ ਪੈਨਸ਼ਨ ਅਸੀਂ ਕਹਿੰਦੇ ਚਾਹੇ ਉਹ ਮਜ਼ਦੂਰ ਹੋਵੇ, ਚਾਹੇ ਕਿਸਾਨ ਹੋਵੇ, ਚਾਹੇ ਉਹ ਬੀਬੀ ਹੋਵੇ, ਜਵੰਦਾ ਹੋਵੇ, ਉਹਨਾਂ ਸਾਰਿਆਂ ਨੂੰ ਦਸ ਹਜ਼ਾਰ ਰੁਪਈਆ ਜਿਹੜਾ ਉਹ ਪੈਨਸ਼ਨ ਦੀ ਮੰਗ ਜਿਹੜੀ ਆਪਾਂ ਕਰ ਰਹੇ ਹਾਂ, ਉਹਦੇ ਲਈ ਸਾਡਾ ਜਿਹੜਾ ਇਕੱਠ ਹੈ ਅੱਜ ਦਾ ਡਟਿਆ ਪਿਆ ਆ। ਅਸੀਂ ਲਖੀਮਪੁਰ ਖੀਰੀ ਜਿਹੜੇ ਸਾਡੇ ਸ਼ਹੀਦ ਹੋਏ ਆ, ਉਹਨਾਂ ਦੇ ਜਿਹੜੇ ਕਾਤਲ ਹੈ, ਉਹ ਇੱਕ ਤਾਂ ਉਹ ਸੈਂਟਰ ਦਾ ਮਿਨਿਸਟਰ ਬਣਿਆ ਪਿਆ ਆ, ਉਹਦਾ ਜਿਹੜਾ ਲੜਕਾ ਆ ਉਹਨੂੰ ਵੀ ਲੰਬੇ ਸਮੇਂ ਲਈ ਜ਼ਮਾਨਤ ਤੇ ਛੱਡਿਆ ਗਿਆ। ਉਹਦੀ ਅਸੀਂ ਪੁਰਜ਼ੋਰ ਕਰਦੇ ਆ ਮੰਗ ਪਏ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੇ ਜਿੰਨੇ ਵੀ ਉਹਦੇ ਨਾਲ ਸੰਬੰਧਿਤ ਬੰਦੇ ਆ ਉਹ ਫੜ ਕੇ ਜੇਲ੍ਹਾਂ ਦੇ ਵਿੱਚ ਦਿੱਤੇ ਜਾਣ।
ਅੱਜ ਦਾ ਜਿਹੜਾ ਇਹ ਭਾਰਤ ਬੰਦ ਹੈ, ਇਹ ਪੂਰੇ ਜ਼ਿਲ੍ਹੇ ਦੇ ਵਿੱਚ ਸਾਰੇ ਬਾਜ਼ਾਰ, ਕਾਰੋਬਾਰ, ਲੋਕ ਵੱਖ-ਵੱਖ ਦੁਕਾਨਾਂ ਆਪਣੀਆਂ ਬੰਦ ਕਰਕੇ ਇੱਥੇ ਲੰਗੜੋਆ ਬਾਈਪਾਸ ਦੇ ਉੱਤੇ ਪਹੁੰਚੇ ਆ। ਇਹ ਬੰਦ ਅਸਲ ਦੇ ਵਿੱਚ ਬਹੁਤ ਮਹੱਤਵਪੂਰਨ ਹੈ। ਇੱਕ ਤਾਂ ਕਿਸਾਨ ਅੰਦੋਲਨ ਦੇ ਵੱਲੋਂ ਜਿਹੜਾ ਲੋਕਾਂ ਦੀਆਂ ਮੰਗਾਂ ਉਠਾ ਕੇ ਲੋਕਾਂ ਨੂੰ ਇਹਦੇ ਵਾਸਤੇ ਜਾਗਰੂਕ ਕੀਤਾ ਗਿਆ, ਉਸ ਜਾਗਰੂਕਤਾ ਦੇ ਨਾਲ ਲੋਕ ਅੱਜ ਆਪਣੇ ਹੱਕਾਂ ਵਾਸਤੇ ਸੜਕਾਂ ਦੇ ਉੱਤੇ ਆਏ ਹੋਏ ਆ ਔਰ ਮੋਦੀ ਖਿਲਾਫ ਦੀਆਂ, ਮੋਦੀ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਲੋਕ ਵਿਰੋਧੀ, ਦੇਸ਼ ਵਿਰੋਧੀ ਨੀਤੀਆਂ ਨੇ, ਉਹਨਾਂ ਦਾ ਪਰਦਾਫਾਸ਼ ਹੋਣ ਤੋਂ ਬਾਅਦ 'ਚ ਉਹ ਸਮਝ ਚੁੱਕਿਆ ਕਿ ਸਾਡੇ ਦੇਸ਼ ਨੂੰ ਜੇ ਬਚਾਉਣਾ ਤੇ ਅੰਦੋਲਨਾਂ ਰਾਹੀਂ ਹੀ, ਸੜਕਾਂ ਦੇ ਉੱਤੇ ਆ ਕੇ ਹੀ ਬਚਾਇਆ ਜਾ ਸਕਦਾ। ਦੂਜਾ, ਇਹ ਬੰਦ ਇਸ ਕਰਕੇ ਵੀ ਮਹੱਤਵਪੂਰਨ ਹੈ ਕਿ ਆਉਣ ਵਾਲੇ ਸਮੇਂ ਵਿੱਚ ਦੇਸ਼ ਦੇ ਅੰਦਰ ਇਲੈਕਸ਼ਨ ਹੋਣ ਜਾ ਰਹੀ ਹੈ ਤੇ ਲੋਕਾਂ ਦੇ ਸਾਹਮਣੇ ਸਵਾਲ ਇਹ ਹੈ ਕਿ ਕੀ ਇਲੈਕਸ਼ਨ ਦੇ ਰਾਹੀਂ ਮੋਦੀ ਸਰਕਾਰ ਨੂੰ ਆਰਐਸਐਸ ਬੀਜੇਪੀ ਦੇ ਜਿਹੜਾ ਹਿੰਦੂਤਵ ਦੇ ਹਿੰਦੂ ਰਾਸ਼ਟਰ ਬਣਾਉਣ ਦਾ ਏਜੰਡਾ ਹੈ, ਦੇਸ਼ ਨੂੰ ਇਹਨੂੰ ਆਰਥਿਕ ਤਬਾਹੀ ਵਿੱਚ ਧੱਕਣ ਦਾ ਏਜੰਡਾ ਹੈ, ਕਾਰਪੋਰੇਟ ਪੱਖੀ ਨੀਤੀਆਂ ਦਾ ਏਜੰਡਾ ਹੈ, ਕਿ ਉਹਨੂੰ ਰੋਕਿਆ ਜਾ ਸਕਦਾ?
ਤੇ ਇਹ ਅੰਦੋਲਨ ਨੇ ਇਹ ਵੀ ਸਪਸ਼ਟ ਕਰ ਦਿੱਤਾ, ਲੋਕਾਂ ਨੂੰ ਇਹ ਜਾਗਰੂਕਤੀ ਦਿੱਤੀ ਹੈ ਕਿ ਅਸੀਂ ਸਿਰਫ ਸੜਕਾਂ ਦੇ ਉੱਤੇ ਆ ਕੇ ਆਪਣੇ ਅੰਦੋਲਨ ਦੇ ਰਾਹੀਂ ਆਪਣੇ ਹੱਕ ਬਚਾ ਸਕਦੇ ਹਾਂ, ਇਲੈਕਸ਼ਨ ਦੇ ਰਾਹੀਂ ਸਾਨੂੰ ਕੋਈ ਬਹੁਤਾ ਇਹਦੇ ਨਾਲ ਹੱਲ ਹੁੰਦਾ ਨਜ਼ਰ ਨਹੀਂ ਆਉਂਦਾ। ਇਸ ਕਰਕੇ ਲੋਕ ਹੈ ਜਿਹੜੇ ਦੁਬਾਰਾ ਸੜਕਾਂ ਦੇ ਉੱਤੇ ਆਏ ਆ ਔਰ ਇਹ ਜਿਹੜਾ ਬੰਦ ਹੈ, ਇਹ ਆਉਣ ਵਾਲੇ ਸਮੇਂ 'ਚ ਮੋਦੀ ਸਰਕਾਰ ਦੇ ਖਿਲਾਫ ਲੋਕ ਰਾਏ ਬਣਾਉਣ ਦੇ ਵਿੱਚ ਬਹੁਤ ਵੱਡਾ ਇਹਦਾ ਰੋਲ ਹੋਊਗਾ, ਕਿਉਂਕਿ ਇਹਨੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਲੋਕਾਂ ਨੂੰ, ਕਿਸਾਨਾਂ ਤੋਂ ਇਲਾਵਾ ਹੋਰ ਹਿੱਸਿਆਂ ਨੂੰ ਵੀ ਜਿਹੜਾ ਅੰਦੋਲਨ ਦੇ ਵਿੱਚ ਖਿੱਚ ਲਿਆਂਦਾ। ਅੱਜ ਆਪਾਂ ਦੇਖਦੇ ਹਾਂ ਕਿ ਚਾਹੇ ਵਪਾਰੀ ਹੈ, ਚਾਹੇ ਵੱਖ-ਵੱਖ ਵਰਗਾਂ ਦੀਆਂ ਟ੍ਰੇਡ ਯੂਨੀਅਨਾਂ ਨੇ, ਚਾਹੇ ਸਰਕਾਰੀ ਡਿਪਾਰਟਮੈਂਟਸ ਹੈ, ਚਾਹੇ ਉਹ ਪ੍ਰਾਈਵੇਟ ਸੈਕਟਰ ਵਿੱਚ ਕੰਮ ਕਰਦੇ ਮਜ਼ਦੂਰ ਹੈ, ਚਾਹੇ ਛੋਟੇ ਕਾਰੋਬਾਰੀ ਹੈ, ਦੁਕਾਨਦਾਰ ਹੈ, ਉਹ ਸਾਰੇ ਅਸਲ 'ਚ ਮੋਦੀ ਸਰਕਾਰ ਦੀਆਂ ਨੀਤੀਆਂ ਦੇ ਸਤਾਏ ਹੋਏ ਸੜਕਾਂ ਦੇ ਉੱਤੇ ਆ ਗਏ ਆ। ਇਸ ਕਰਕੇ ਇਸ ਬੰਦ ਦੇ ਰਾਹੀਂ ਲੋਕ ਆਪਣਾ ਮੋਦੀ ਸਰਕਾਰ ਦੇ ਖਿਲਾਫ ਗੁੱਸਾ ਜ਼ਾਹਰ ਕਰ ਰਹੇ ਆ। ਨਾਲ ਦੀ ਨਾਲ ਜਿਹੜਾ ਦੇਸ਼ ਨੂੰ ਵੰਡਣ ਦੀ ਸਿਆਸਤ ਹੈ ਆਰ ਐਸ ਐਸ ਬੀਜੇਪੀ ਦੀ, ਉਹਨੂੰ ਵੀ ਇੱਕ ਢੁਕਵਾਂ ਜਵਾਬ ਹੈ, ਕਿਉਂਕਿ ਲੋਕ ਧਰਮਾਂ ਤੋਂ ਉੱਪਰ ਉੱਠ ਕੇ, ਜਾਤਾਂ ਤੋਂ ਉੱਪਰ ਉੱਠ ਕੇ ਜਿਹੜਾ ਆਪਣੀ ਏਕਤਾ ਰਾਹੀਂ ਆਪਣੇ ਅਸਲ ਮਸਲਿਆਂ ਉੱਤੇ ਗੱਲ ਫੋਕਸ ਕਰ ਰਹੇ ਆ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਇਹ ਲੋਕਾਂ ਦੇ ਹਿੱਤ ਦੇ ਨਜ਼ਰੀਏ ਤੋਂ, ਸਮਾਜ ਦੇ ਭਵਿੱਖ ਦੇ ਨਜ਼ਰੀਏ ਤੋਂ ਇਹ ਬੰਦ ਹੈ ਜਿਹੜਾ ਬਹੁਤ ਮਹੱਤਵਪੂਰਨ ਹੈ ਤੇ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਇਹ ਵੱਡੀ ਲੜਾਈ ਦੇ ਵਿੱਚ ਸ਼ਾਮਲ ਕਰੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ ਅੰਮ੍ਰਿਤਸਰ ਕਿਸਾਨ ਯੂਨੀਅਨ ਦੇ ਵਿੰਗ ਦੇ ਪ੍ਰਧਾਨ ਨਵਾਂ ਸ਼ਹਿਰ ਤੋਂ ਸ਼ੰਭੂ ਬਾਰਡਰ ਤੇ ਪਹਿਲਾਂ ਵੀ ਗਿਆ ਹੋਇਆ ਸੀ, ਮੈਂ ਕੱਪੜੇ ਲੈਣ ਆਇਆ ਸੀ ਤੇ ਹੁਣ ਮੈਂ ਦੁਬਾਰਾ ਫੇਰ ਇੱਥੋਂ ਸ਼ੰਭੂ ਬਾਰਡਰ ਤੇ ਜਿੱਥੇ ਫਾਇਰਿੰਗ ਹੋ ਰਹੀ ਆ, ਗੋਲੀ ਅਸਲੀ ਚੱਲ ਰਹੀ ਆ, ਰਬੜ ਦੀ ਗੋਲੀਆਂ ਚੱਲ ਰਹੀਆਂ ਤੇ ਧੂਏ ਵਾਲੇ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਹਨ। ਮੈਂ ਉੱਥੇ ਲਈ ਦੁਬਾਰਾ ਫੇਰ ਰਵਾਨਗੀ ਕਰ ਰਿਹਾ ਹਾਂ। ਨਵਾਂ ਸ਼ਹਿਰ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਆਪਾਂ ਨੂੰ ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਲੈ ਕੇ ਸ਼ੰਭੂ ਮੋਰਚੇ ਤੇ ਪਹੁੰਚਣਾ ਚਾਹੀਦਾ। ਅੱਜ ਜੇ ਅਸੀਂ ਉਸ ਮੋਰਚੇ ਤੇ ਫੇਲ ਹੋ ਗਏ ਤਾਂ ਹਰਿਆਣੇ ਵਾਲੇ ਸਿੱਖਾਂ ਦਾ ਵੀ ਜੀਣਾ ਮੁਸ਼ਕਲ ਹੋ ਜਾਊ ਤੇ ਪੰਜਾਬ ਵਾਲਿਆਂ ਨੂੰ ਕੁਝ ਨਹੀਂ ਮਿਲਣਾ।
ਫਤਿਹ। ਮੈਂ ਹਰਮਿੰਦਰ ਸਿੰਘ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਨਰਲ ਸਕੱਤਰ ਪੰਜਾਬ। ਸਮੂਹ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਅੱਜ ਲੰਗੜੋਏ ਬਾਈਪਾਸ ਤੇ ਅਸੀਂ ਖੜ੍ਹੇ ਹਾਂ ਤੇ ਇੱਥੇ ਸਮੂਹ ਜਥੇਬੰਦੀਆਂ ਨੇ ਜੋ ਆਪਣਾ ਪ੍ਰੋਗਰਾਮ ਉਲੀਕਿਆ ਸੀ ਉਹ ਚੱਲ ਰਿਹਾ, ਤੇ ਬੇਨਤੀ ਹੈ ਕਿ ਮੋਦੀ ਜੋ ਸਰਕਾਰ ਹੈ ਇਹ ਸਿੱਖਾਂ ਦਾ ਘਾਣ ਕਰਨ ਤੇ ਤੁਲੀ ਹੋਈ ਹੈ ਤੇ ਫਸਲਾਂ ਤੇ ਨਸਲਾਂ ਦਾ ਸਵਾਲ ਹੈ ਤੇ ਸਾਡਾ ਸਾਰਿਆਂ ਦਾ ਫਰਜ਼ ਹੈ, ਚਾਹੇ ਉਹ ਸਿੱਖ ਰੈਜੀਮੈਂਟ ਹੈ, ਚਾਹੇ ਕੋਈ ਕਿਸਾਨ ਹੈ, ਚਾਹੇ ਪੁਲਿਸ ਪ੍ਰਸ਼ਾਸਨ ਪੰਜਾਬ ਹੈ, ਤੇ ਇਹਨਾਂ ਨੂੰ ਸਾਰਿਆਂ ਨੂੰ ਏਕਾ ਕਰਕੇ ਤੇ ਆਪਣੇ ਪੰਜਾਬ ਨੂੰ ਬਚਾਉਣ ਲਈ ਯਤਨ ਕਰਨਾ ਚਾਹੀਦਾ ਹੈ।
ਉੱਥੇ ਤਾਂ ਨੈਟ ਵੀ ਬੰਦ ਕੀਤਾ, ਕੁਝ ਨਹੀਂ ਚੱਲਦਾ ਜੀ, ਨੈਟ ਵੀ ਬੰਦ।
ਤੇ ਸਮੂਹ ਸ- ਜਥੇਬੰਦੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿੱਥੇ ਸ- ਜਥੇਬੰਦੀ ਦਾ ਕਿਸੇ ਦੇ ਕਾਲ ਆਉਂਦੀ ਹੈ, ਸੰਯੁਕਤ ਕਿਸਾਨ ਮੋਰਚਾ ਹੈ ਜਾਂ ਕੋਈ ਵੀ ਮੋਰਚਾ ਹੈ, ਉੱਥੇ ਵੱਧ ਤੋਂ ਵੱਧ ਪਹੁੰਚੋ ਤੇ ਇਹਨਾਂ ਦਾ ਸਾਥ ਦਿਓ ਕਿਸਾਨਾਂ ਦਾ, ਤਾਂ ਕਿ ਅਸੀਂ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।